ਮਹਾਰਾਜ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ ਜਾ ਸੁਖ ਧਾਮ ਨਾ ਹੋਈ। ਗੁਰੂ ਸਾਹਿਬ ਕਹਿੰਦੇ ਜਿਹੜੇ ਦੁੱਖ ਆਏ ਤਾਂ ਦਾਰੂ ਨੇ, ਸੁੱਖ ਤੇਰੇ ਲਈ ਰੋਗ ਨੇ। ਜੇ ਗੁਰੂ ਦੀ ਮੰਨਣੀ ਆ, ਉਹ ਤਾਂ ਦੁੱਖਾਂ ਨੂੰ ਦਾਰੂ ਕਹੀ ਜਾਂਦਾ, ਸੁੱਖਾਂ ਨੂੰ ਰੋਗ ਕਹੀ ਜਾਂਦਾ। ਤੇ ਜਦੋਂ ਆਪਾਂ ਜੀ ਇਹ ਦੇਖੋ ਮਹਾਰਾਜ ਨੇ ਕਿਹਾ ਜਿਹੜੇ ਦੁੱਖ ਨੇ ਨਾ ਬਾਈ ਜੀ, ਸੁੱਖ ਬੰਦੇ ਨੂੰ ਦੂਰ ਕਰਦਾ।
ਇਹ ਕਿਉਂ ਬਈ?
ਆਪਣੇ ਤੇ ਚੰਗੇ ਦਿਨ ਆ ਜਾਣ, ਅੱਜ ਆਪਣੇ ਕੋਲੇ ਖੁੱਲੀ ਜਿੰਨਾ ਕੁ ਮੈਂ ਤਾਂ ਇਹ ਚੀਜ਼ 'ਚ ਜਿਉਂਦਾ ਨਹੀਂ, ਮਾਇਆ ਗੱਡੀ ਜਾਂ ਬਾਹਰ ਜਾਣਾ ਹੋਵੇ ਜਾਂ ਜਿੰਨਾ ਵੀ ਆਪਾਂ ਐਸ਼ ਆਰਾਮ ਕਰ ਸਕਦੇ ਹਾਂ, ਤੇ ਜੇ ਆਪਣੇ ਕੋਲੇ ਚੀਜ਼ਾਂ ਹੋਣ ਤਾਂ ਦੇਖੋ ਰੱਬ ਯਾਦ ਨਹੀਂ ਰਹਿੰਦਾ।
ਪੈਸਾ, ਫੇਮ, ਸ਼ੋਹਰਤ ਨਹੀਂ ਰਹਿੰਦਾ।
ਕਹਿੰਦੇ ਨੇ ਵੀ ਜਵਾਨੀ ਦੇ ਵਿੱਚ ਮਾਇਆ ਹੋਵੇ ਤੇ ਇਹ ਚੀਜ਼ਾਂ ਇਕੱਠੀਆਂ ਮਿਲ ਜਾਣ ਤਾਂ ਉਹ ਬੰਦਾ ਵੈਸੇ ਨਹੀਂ, ਉਹ ਬਚਣਾ ਬੜਾ ਔਖਾ ਹੰਕਾਰ ਤੋਂ।
ਹੂੰ।
ਇਹ ਕੋਈ ਸੌਖੀ ਖੇਡ ਨਹੀਂ ਹੈਗੀ ਵੀ ਇਹ ਚੀਜ਼ਾਂ ਤੋਂ ਬਚਣਾ। ਪਰ ਜਿਹੜਾ ਦੁੱਖ ਹੋਊਗਾ, ਜਦੋਂ ਤੁਹਾਡੇ ਕੋਲੇ ਦੁਖੀ ਲੋਕ ਆਉਂਦੇ ਨੇ, ਆਪਣੇ ਆਪ ਅੰਦਰੋਂ ਨਿਕਲਦਾ ਵਾਹਿਗੁਰੂ ਅੱਲਾਹ ਰਾਮ ਰਾਮ।
ਵਾਹਿਗੁਰੂ।
ਕਿਉਂ ਦੁੱਖ ਪਿਆ ਤਾਂ ਪਤਾ ਲੱਗਿਆ ਵੀ ਰੱਬ ਕੀ ਆ। ਸੁੱਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਇਹ ਸੱਚਾਈ ਆ ਬਈ, ਲੋਕ ਜਿਹੜੇ ਦੁਖੀ ਆ ਨਾ, ਇਹ ਉਹਨਾਂ ਦੀ ਵੀ ਸੱਚਾਈ ਆ। ਸੱਚੀ ਦੁੱਖ ਦੇ ਵਿੱਚ ਕੋਈ ਸੰਗੀ ਨਹੀਂ ਬਣਦਾ। ਜੇ ਤੁਹਾਡੇ ਤੇ ਸੁੱਖ ਆ, ਤੁਹਾਡੇ ਤੇ ਚੰਗੇ ਦਿਨ ਆ, ਤਾਂ ਤੁਹਾਡੇ ਕੋਲੇ ਬੈਠਣ ਵਾਲਿਆਂ ਦੀ ਕਮੀ ਨਹੀਂ। ਤੁਸੀਂ ਅੱਜ ਖਵਾ ਪਿਆ ਰਹੇ ਹੋ ਹਰੇਕ ਨੂੰ।